Joginder Singh ਚਾਹਲ ਦੀ ਲਿਖੀ ਹੋਈ ਆ ਫੌਜੀਆਂ ਬਾਰੇ, ਜਰਾ ਸੁਣ ਕੇ। ਕਹਿੰਦਾ, ਸੁਣੋ ਤੁਸੀਂ ਮੇਰੀ ਕਲਮ ਦੀ ਜਵਾਨੀ ਜੀ, ਇੱਕ ਫੌਜੀ ਜਵਾਨ ਦੀ ਕੀ ਹੁੰਦੀ ਕਹਾਣੀ ਜੀ। ਭਰਤੀ ਹੋਣ ਦਾ ਖਿਆਲ ਜਦੋਂ ਆਉਂਦਾ ਏ, ਕਸਰਤਾਂ ਕਰਕੇ ਫਿਰ ਸਰੀਰ ਕਮਾਉਂਦਾ ਏ। Long jump, high jump, race ਵਾਲੀ ਮੱਲ ਓਏ, ਭਰਤੀ ਹੋਣਾ ਭਾਈ ਕਿਹੜਾ ਹੁੰਦੀ ਸੌਖੀ ਗੱਲ ਓਏ। ਜਦੋਂ ਹਰ ਟੈਸਟ ਵਾਲਾ ਜਾਂਦਾ ਪੀਂਘ ਝੂਟ ਓਏ, ਫਿਰ ਜਾ ਕੇ ਬਣਦਾ ਏ ਕਿਤੇ ਰੰਗਰੂਟ ਓਏ। ਛੱਡਣਾ ਪੈਂਦਾ ਫਿਰ ਪਿੰਡ ਘਰ-ਬਾਰ ਜੀ, ਪੂਰੇ ਪਰਿਵਾਰ ਵਾਲਾ ਮੋਹ ਤੇ ਪਿਆਰ ਜੀ। ਦੂਰ ਦੁਰਾਡੇ ਫਿਰ ਲੱਗਦੇ ਨੇ ਡੇਰੇ ਜੀ, ਵਰ੍ਹੇ ਛਮਾਹੀ ਤੋਂ ਹੀ ਵੱਜਦੇ ਨੇ ਗੇੜੇ ਜੀ। ਆਉਂਦੀ ਹੈ ਲੋਹੜੀ, ਜਦੋਂ ਆਉਂਦੀ ਹੈ ਦੀਵਾਲੀ ਜੀ, ਉਹਦੇ ਬਿਨਾਂ ਘਰ ਤਾਂ ਲੱਗਦਾ ਖਾਲੀ ਖਾਲੀ ਜੀ। ਉਦਾਸ ਹੋ ਜਾਂਦੀ ਹੈ ਵੀਣੀ ਵਾਲੀ ਵੰਗ ਜੀ, ਫਿੱਕੇ ਜਿਹੇ ਲੱਗਦੇ ਨੇ ਹੋਲੀ ਦੇ ਰੰਗ ਜੀ। ਦਿਲ ਵਿੱਚ ਉਸ ਵੇਲੇ ਹੌਲ ਜਿਹੇ ਪੈਂਦੇ ਨੇ, ਪਾਪਾ ਕਦੋਂ ਆਊ ਬੱਚੇ ਜਦੋਂ ਕਹਿੰਦੇ ਨੇ। ਫੁੱਲ ਰੱਖ ਦੇਣਾ ਜਿਵੇਂ ਉੱਤੇ ਕੰਡਿਆਂ ਦੀ ਸੇਜ ਤੇ, ਕਿੰਨੇ ਹੌਸਲੇ ਨਾਲ ਹੁਣੇ ਉਹ ਜੰਗ ਵਿੱਚ ਭੇਜਦੇ। ਕਦੇ ਮਾਰੂਥਲ ਦੀ ਧੁੱਪ ਵਿੱਚ ਸੜਦੇ, ਕਦੇ ਬਰਫੀਲੀਆਂ ਚੋਟੀਆਂ ਤੇ ਖੜਦੇ। ਜੈ ਸਰ ਕਹਿਣਾ ਨਾ ਹੋਣਾ ਇਨਕਾਰੀ ਜੀ, ਅਨੁਸ਼ਾਸਨ ਵਿੱਚ ਰਹਿ ਕੇ ਸਾਰੀ ਜ਼ਿੰਦਗੀ ਗੁਜ਼ਾਰੀ ਜੀ। ਜਿਵੇਂ ਛਿਪਦਾ ਏ ਸੂਰਜ ਤੇ ਚੜ੍ਹਦਾ ਏ ਚੰਦ ਜੀ, ਫੌਜੀ ਵੀ ਹੁੰਦੇ ਨੇ ਸਮੇਂ ਦੇ ਪਾਬੰਦ ਜੀ। ਹਰ ਤੂਫਾਨ ਭਾਵੇਂ ਹੋਵੇ ਭੁਚਾਲ ਜੀ, ਹਰ ਥਾਂ ਤੇ ਖੜਦੇ ਨੇ ਇਹੀ ਮਾਈ ਦੇ ਲਾਲ ਜੀ। ਕਈ ਮੇਰੇ ਵੀਰ ਓਏ ਫਿਕਰੇ ਜੇ ਕੱਸਦੇ, ਕਈ ਮੇਰੇ ਵੀਰ ਫੋਕੇ ਜੇ ਹੱਸਦੇ, ਕਰਕੇ ਫੌਜੀ ਦੀ ਗੱਲ ਬੜਾ ਹੀ ਹੱਸਦੇ। ਪਰ ਜੇ ਫੌਜੀ ਬਾਰਡਰ ਤੇ ਹਿੱਕਾਂ ਨਾ ਤਾਣਦੇ, ਦੱਸੋ ਤੁਸੀਂ ਕਿਵੇਂ ਉਹ ਨੀਂਦਾਂ ਗੂੜ੍ਹੀਆਂ ਮਾਣਦੇ। ਬਕ ਬਸ ਇਹੀ ਗੱਲ ਤੁਸੀਂ ਸਮਝ ਲਓ ਵੀਰੋ ਓਏ, ਫੌਜੀ ਜਵਾਨ ਸਾਡੇ ਅਸਲੀ ਹੀਰੋ ਓਏ। ਦਿਲ ਵਿੱਚ ਲੈ ਕੇ ਜਜ਼ਬਾ ਦੇਸ਼ ਪਿਆਰ ਦਾ, ਕਬੂਲ ਕਰਿਓ ਫੌਜੀ ਵੀਰੋ ਚਹਿਲ ਸਲੂਟ ਮਾਰਦਾ। ਕਬੂਲ ਕਰਿਓ ਫੌਜੀ ਵੀਰੋ, ਜੋਗਿੰਦਰ ਸੋਹੀ ਸਲੂਟ ਮਾਰਦਾ। ਵਾਹਿਗੁਰੂ ਜੀ ਕਾ ਖਾਲਸਾ।
Hi, my name is Liana. I'm a model and a law student at U T S, and I love to support local businesses in the area that really help people around. So if you need any help with your house, please call P- PLU Renovations and Handyman and call Mister Manu for the best service possible.
Hi, I'm Tia. I'm the founder of an organization called Empowered B W B. It's a community organization that promotes businesses, among other things. And I would like to say that if any of you are building a house, if you like to construct a custom house, please uh, approach Mister Jatinder Singh from
J B Prime Homes.
I would highly recommend him. Thank you.